ਤੇ ਲਓ ਵੀ ਫਲਾਈਟ ਹੋ ਗਈ ਸਾਡੀ ਕੈਂਸਲ ਤੇ ਬਹੁਤ ਔਖਾ ਹੋਇਆ ਪਿਆ, ਹੁਣ ਇੱਥੇ ਹੀ ਰਹਿਣਾ ਪੈਣਾ ਦੁਬਈ 'ਚ ਹੀ ਤੇ ਸਿਸਟਮ ਸਾਰਾ ਖਰਾਬ ਹੋ ਗਿਆ ਵਾ। ਬਾਈ ਤਾਂ ਸਪੈਸ਼ਲ ਆਇਆ ਸੀਗਾ ਆਸਟ੍ਰੇਲੀਆ। ਲਓ ਵੀ ਉਹ ਫਲਾਈਟ ਕੈਂਸਲ ਹੋ ਗਈ, ਨਿਊ ਟਿਕਟ ਕਰਾਈ ਹੁਣ ਅਸੀਂ, ਬੋਰਡਿੰਗ ਹੋ ਗਈ ਹੁਣ ਸਾਡੀ, ਵਾਹਿਗੁਰੂ ਮਿਹਰ ਕਰੇ। ਰੋਜ਼ ਕੱਪੜੇ ਪਾ ਲੈਂਦਾ ਉਹ ਬਾਈ, ਗੱਲ ਲੜਨੀ ਗੱਲ, ਫਲਾਈਟ ਕੈਂਸਲ ਆ, ਅੱਗੇ ਜੱਬ ਪਈ ਜਾਂਦਾ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦਾ ਵਲੌਗ ਆਪਣਾ ਕੀ ਆ, ਤੁਹਾਨੂੰ ਪਤਾ ਆਪਾਂ ਦੁਬਈ ਆਏ ਹੋਏ ਸੀਗੇ। ਇੱਕ ਆਪਣਾ ਵੀਰਾ ਆਸਟ੍ਰੇਲੀਆ ਤੋਂ ਆਇਆ ਹਨਾ, ਉਹਨੇ ਅੰਮ੍ਰਿਤਸਰ ਦੀ ਕਰਾਈ ਹੋਈ ਟਿਕਟ ਤੇ ਆਪਣੀ ਚਲੋ ਦਿੱਲੀ ਦੀ ਸੀਗੀ। ਸੋ ਚੱਕਰ ਹੁਣ ਇਹ ਪੈ ਗਿਆ ਵਾ, ਇੱਕ ਤਾਂ ਫਲਾਈਟ ਕੈਂਸਲ ਹੋ ਗਈ ਬਾਈ ਅੰਮ੍ਰਿਤਸਰ ਵਾਲੇ ਭਰਾ ਦੀ, ਤਾਂ ਸਾਡੀ ਉਹਨੇ ਫਲਾਈਟ ਪਹਿਲਾਂ ਕਰਤੀ ਆ। ਤੁਹਾਨੂੰ ਪਤਾ ਰੈੱਡ ਅਲਰਟ ਕਰਤਾ ਉਹਨਾਂ ਨੇ ਪੰਜਾਬ ਵਿੱਚ, ਦਿੱਲੀ ਨੂੰ ਛੱਡ ਕੇ ਬਾਕੀ ਸਾਰੇ ਜਿੰਨੇ ਪੰਜਾਬ 'ਚ ਆਉਂਦਾ ਸਾਰਾ ਬੰਦ ਕਰਤਾ ਉਹਨਾਂ ਨੇ ਹਨਾ। ਸੋ ਫਲਾਈਟਾਂ ਕੈਂਸਲ ਕਰੀ ਜਾਂਦੇ ਆ। ਬਾਕੀ ਹੁਣ ਵਾਹਿਗੁਰੂ ਮਿਹਰ ਕਰੇ, ਵੇਖੋ ਕੀ ਬਣਦਾ ਵਾ। ਹੋ ਤਾਂ ਬਹੁਤ ਗਲਤ ਰਿਹਾ ਵਾ। ਤੇ ਬਾਕੀ ਸੋ ਹੁਣ ਇੱਕ ਵਾਰੀ ਆਪਾਂ ਇੱਥੋਂ ਨਿਕਲਣ ਲੱਗੇ ਆ। ਸੋ ਪਹਿਲਾਂ ਆਪਣੇ 3 ਘੰਟੇ ਪਹਿਲਾਂ ਕਰਤੀ ਫਲਾਈਟ ਉਹਨਾਂ ਨੇ। ਸੋ ਆਪਾਂ ਇੱਥੋਂ ਹੁਣ ਇੱਕ ਵਾਰੀ ਜਾਵਾਂਗੇ ਸਿੱਧਾ ਏਅਰਪੋਰਟ ਤੇ ਦੁਬਈ ਵਾਲੇ ਤੇ ਜਾ ਕੇ ਉੱਥੋਂ ਪਤਾ ਲੱਗੂ ਆਪਾਂ ਨੂੰ ਕੀ ਬਣਦਾ। ਸੋ ਬਾਕੀ ਵੇਖੋ ਸਾਰਿਆਂ ਦੇ ਨਾਲ ਹੀ ਆ। ਭਰਾ ਸਾਡਾ ਬਹੁਤ ਸੈਡ ਹੋਇਆ ਪਿਆ ਵਾ।
ਸਾਡੇ ਯਾਰ ਸੱਚੀ ਤਿਆਰੀ ਕੀਤੀ, ਮੈਂ ਸਵੇਰੇ 4 ਵਜੇ ਦਾ ਉੱਠਿਆ ਹੋਇਆ।
ਬਾਈ ਉਹ ਆਸਟ੍ਰੇਲੀਆ ਤੋਂ ਆਇਆ, ਸਿੱਧਾ ਪੰਜਾਬ ਕਰਕੇ ਆਇਆ ਸੀਗਾ ਬਾਈ, ਕਿਉਂਕਿ ਉੱਥੋਂ ਮਿੰਟ ਮਾਰੋ ਮਿੰਟ ਲੇਟ ਹੋ ਗਈ ਆਪਣੀ, ਚੇਂਜ ਹੋ ਗਈ ਫਲਾਈਟ। ਕਰੋ ਮਿੰਟ, ਚਲੋ ਬਾਈ।
ਤੁਹਾਡੇ ਤਾਂ ਲੇਟ, ਮੇਰੇ ਤਾਂ ਕੈਂਸਲ ਹੋਈ ਆ।
ਇੱਧਰ ਬਾਈ ਦੀ ਕੈਂਸਲ ਹੋ ਗਈ। ਨਹੀਂ, ਹੁਣ ਚੱਕਰ ਕੀ ਪੈ ਗਿਆ ਬਾਈ?
ਕੈਂਸਲ ਕਰਤੀ ਫਲਾਈਟ ਯਾਰ ਮੇਰੀ।
ਕੈਂਸਲ ਹੋ ਗਈ, ਬਹੁਤ ਮਾੜਾ ਹੈ। ਲਓ ਜੀ, ਰੈੱਡ ਅਲਰਟ ਕਰਤਾ ਵਾ, ਫਲਾਈਟ ਕਰਤੀ ਕੈਂਸਲ ਬਾਈ ਦੀ।
ਫਲਾਈਟ ਮੈਂ ਨਾ ਆਸਟ੍ਰੇਲੀਆ ਛੱਡ ਕੇ ਪੰਜਾਬ ਆਇਆ।
ਤੁਸੀਂ ਕਰਾਈ ਆ ਅੰਮ੍ਰਿਤਸਰ ਦੀ ਕਰਾਈ ਮੇਰੇ ਲੱਗਦਾ।
ਅੰਮ੍ਰਿਤਸਰ ਦੀ ਕੈਂਸਲ।
ਹਾਂ, ਤੁਸੀਂ ਅੰਮ੍ਰਿਤਸਰ ਦੀ ਕਰਾਈ ਤਾਂ ਲਿਆ ਸੀ, ਸਾਡੇ ਜੀ ਦਿੱਲੀ ਦੀ।
ਦਿੱਲੀ ਦਾ ਕਹਿੰਦੇ ਆ ਉੱਥੇ ਜਾ ਕੇ ਏਅਰਪੋਰਟ ਤੇ ਫਿਰ।
ਏਅਰਪੋਰਟ ਤੇ ਮੁਸ਼ਕਲ ਆ ਲੱਗਦਾ ਯਾਰ ਉਹਦਾ ਸਿਸਟਮ।
ਯਾਰ ਪਰੇਸ਼ਾਨੀ ਤਾਂ ਲੋਕਾਂ ਨੂੰ ਆਉਂਦੀ ਆ, ਸਰਕਾਰਾਂ ਦਾ ਕੀ ਜਾਂਦਾ ਬਈ, ਕੁਛ ਨਹੀਂ।
ਉਹ ਤਾਂ ਗੱਲ ਆ ਯਾਰ, ਹੁਣ ਖਬਰਾਂ ਵੇਖਦੇ ਅਟੈਕ ਹੋ ਗਿਆ ਉੱਥੇ ਕਹਿੰਦੇ।
ਪ੍ਰੋਬਲਮ ਤਾਂ ਲੋਕਾਂ ਨੂੰ ਆ ਬਈ, ਜਿਹੜੇ ਨੱਥੇ ਮਾਰੇ ਜਾਣਗੇ, ਲੋਕਾਂ ਨੂੰ ਨੁਕਸਾਨ ਹੋਣਗੇ।
ਉਹ ਗੱਲ ਆ।
ਗਰੀਬੀ ਅੱਗੇ ਥੋੜੀ ਪਾਕਿਸਤਾਨ ਚ।
ਗਲਤ ਕਰ ਰਹੇ ਆ ਯਾਰ। ਬਾਕੀ ਚਲੋ ਵਾਹਿਗੁਰੂ ਮਿਹਰ ਕਰੇ। ਬਾਕੀ ਬਾਈ ਦੀ ਤਾਂ ਹੋ ਗਈ ਕੈਂਸਲ ਫਲਾਈਟ, ਸਾਡੀ ਦਿੱਲੀ ਦੀ ਸਾਡੀ ਉੱਥੇ ਜਾ ਕੇ ਪਤਾ ਲੱਗੂ ਕੀ ਬਣਦਾ ਕੀ ਨਹੀਂ। ਬਾਕੀ ਜਾਣੇ ਆ, ਜ਼ਰੂਰੀ ਆ। ਚਲੋ ਬਾਕੀ ਉੱਥੇ ਜਾ ਕੇ ਵੇਖਦੇ ਆ। ਬਾਈ ਮਿੰਟ, ਬਾਈ ਮਿੰਟ ਮਾਰ ਲਓ ਯਾਰ।
ਬਸ।
ਨਹੀਂ, ਸੱਚੀ ਚੇਂਜ ਹੋ ਗਈ ਆ।
ਗਲਤ ਆ ਯਾਰ, ਲੱਗਣੀ ਚਾਹੀਦੀ ਲੜਾਈ ਯਾਰ, ਉਹ ਵੀ ਆਪਣੀ ਆ ਪੰਜਾਬ ਯਾਰ, ਗਲਤ।
ਯਾਰ ਅਸੀਂ ਤਾਂ ਸੋਚੀ ਬੈਠੇ ਪਾਕਿਸਤਾਨ ਜਾਣਾ, ਪਾਕਿਸਤਾਨ ਜਾਣਾ।
ਫਿਰ ਤਾਂ ਆਪਣੇ ਤੇ ਉਹਨਾਂ ਦੇ ਫਰਕ ਕੀ ਰਹਿ ਗਿਆ?
ਮੇਰੀ ਵਕਾਰ ਨਾਲ ਵੀ ਗੱਲ ਪਾਕਿਸਤਾਨ ਚ ਢਿੱਲੋਂ ਨਾਲ ਵੀ ਗੱਲ ਹੁੰਦੀ, ਸਾਰਿਆਂ ਨਾਲ ਹੁੰਦੀ ਸੀ।
ਲੜਾਈ ਉਹ ਲੱਗੀ। ਬਾਜ ਦਿਓ ਬਾਜ। ਨਾਸਿਰ ਭਾਈ ਉਹਨਾਂ ਨਾਲ ਗੱਲ ਹੁੰਦੀ ਸੀ, ਵਕਾਰ ਨਾਲ ਗੱਲ ਹੁੰਦੀ ਸੀ, ਹੈਂ।
ਵਕਾਰ ਨਾਲ ਗੱਲ।
ਬਾਈ ਐ ਬੰਨ ਲਾ ਮਿੰਟ ਮਾਰ, ਆਪਣੀ ਫਲਾਈਟ ਹੋ ਗਈ ਆ ਹੁਣ, ਪਹਿਲਾਂ ਹੋ ਗਈ ਆ।
ਬਾਈ ਤੁਹਾਡੇ ਤੋਂ ਪਹਿਲਾਂ ਵੀ ਯਾਰ।
ਮਿੰਟ ਲਾਉਣਾ ਮੈਂ।
ਹੁਣ ਤੁਸੀਂ ਇਕੱਲੇ ਜਾਓ ਇਕੱਠੇ? ਮੈਂ ਇਕੱਲਾ ਰਹੀ ਉੱਥੇ।
ਤੂੰ ਨਾਲ ਚੱਲ ਇੱਕ ਉੱਥੇ ਵੇਨੇ ਕੀ ਆ ਸਾਡਾ ਫਿਰ ਕੀ ਬਣਦਾ ਜਾ ਕੇ।
ਐਂ ਕਰਦੇ ਆ, 2 ਦਿਨ ਕੋਈ ਚੱਕਰ ਨਹੀਂ, ਕੱਟ ਲਓ ਔਖੇ ਸੌਖੇ।
ਨਹੀਂ, 2 ਦਿਨ ਨਹੀਂ ਯਾਰ ਬਈ ਰੁਕਣਾ।
ਹਾਂ।
ਨਾ।
ਉਦੋਂ ਪਰ ਆਸਟ੍ਰੇਲੀਆ ਤੋਂ ਆਏ ਯਾਰ ਪੰਜਾਬ ਕਰਕੇ।
ਹੁਣ ਯਾਰ।
ਕਿੱਡੀ ਗਲਤ ਗੱਲ ਹੋ ਗਈ।
ਗਲਤ ਆ ਜਿਹੜੀ ਗੱਲ।
ਆ ਮੈਸੇਜ ਆਉਂਦੇ, ਕਹਿੰਦੇ ਕੀ ਬਣਿਆ ਸੁਖਰਾਜ?
ਗਲਤ ਆ।
ਕਹਿੰਦੇ ਮੈਸੇਜ ਆ ਰਿਹਾ ਵਿੱਚ, ਕੀ ਬਣਿਆ ਸੁਖਰਾਜ?
ਕੀ ਬਣਿਆ ਸੁਖਰਾਜ?
ਬਹੁਤ ਬਹੁਤ ਗਲਤ ਹੋ ਰਿਹਾ।
ਹਜੇ ਬਣ ਨਹੀਂ ਰਿਹਾ ਕੁਛ, ਟਿਕਟ ਤਾਂ ਦੇਖੋ ਤੇ ਬਣਦੀ ਆ।
ਮੈਂ ਇੱਕ ਆਪਣੇ ਬਲੌਗ ਦੇ ਜ਼ਰੀਏ ਮੈਸੇਜ ਵੀ ਦੇਣਾ ਚਾਹੁੰਦਾ ਆਵਾਮ ਨੂੰ, ਤੇ ਲੜਾਈ ਚਲੋ ਕਰ ਰਹੇ ਨੇ, ਇਹ ਲੱਗ ਰਹੀ ਹੈ, ਪਰ ਲੱਗਣੀ ਨਹੀਂ ਚਾਹੀਦੀ ਮੇਰੇ ਹਿਸਾਬ ਨਾਲ ਤਾਂ ਇਹ ਹੈ ਵੀ ਦੋਨੇ ਪਾਸੇ ਨੁਕਸਾਨ ਤਾਂ ਪੰਜਾਬ ਦਾ, ਦੋਨੇ ਪਾਸੇ।
ਦੋਨਾਂ ਕੰਟਰੀਆਂ ਦਾ ਬਈ ਹਾਂ ਨੁਕਸਾਨ, ਲੋਕਾਂ ਦਾ ਨੁਕਸਾਨ ਆ ਬਾਈ, ਸਰਕਾਰਾਂ ਦਾ ਤਾਂ ਚੱਲੀ ਜਾਂਦੀਆਂ ਨੇ, ਚੱਲੀ ਜਾਣਗੀਆਂ।
ਪੋਲੀਟੀਸ਼ੀਅਨਾਂ ਨੇ ਰੋਟੀਆਂ ਸੇਕਣੀਆਂ ਆਪਣੀਆਂ, ਠੀਕ ਹੈ।
ਸਹੀ ਗੱਲ ਆ ਯਾਰ।
ਤੇ ਵੱਧ ਤੋਂ ਵੱਧ ਇਹ ਬਲੌਗ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਨਾਲ ਬੈਲ ਆਈਕਨ ਦਾ ਬਟਨ ਲੱਗਿਆ ਉਹਨੂੰ ਪ੍ਰੈਸ
ਬਾਈ ਯਾਰ ਉਹ ਲੇਟ ਉਹ ਬਾਈ ਬਾਈ ਆ ਜਾਓ ਯਾਰ, ਮਜ਼ਾਕ ਨਹੀਂ।
ਤੁਰ ਪਓ ਯਾਰ ਬਾਈ, ਇਹਨੇ ਲੇਟ ਕਰਨਾ।
ਬਾਈ ਦੀ ਕੈਂਸਲ ਹੋ ਗਈ, ਆਪਣਾ ਕੋਈ ਪਤਾ ਨਹੀਂ, ਜਾ ਪਤਾ ਲੱਗਣਾ ਇੱਥੇ ਏਅਰਪੋਰਟ ਤੇ ਆ ਕੇ ਦੁਬਈ ਵਾਲੇ ਤੇ ਕੀ ਬਹਾਨਾ, ਕਿਉਂਕਿ ਦਿੱਲੀ ਉਹ ਤਾਂ ਹੁੰਦੇ ਪੰਜਾਬ ਅੰਮ੍ਰਿਤਸਰ ਬਾਰਡਰ ਦੇ ਨਾਲ ਹੀ ਆ ਨਾ, ਤਾਂ ਕਰਕੇ
ਹਾਂ ਤਾਂ ਜੀ ਆਂਦੇ।
ਹਾਂ, ਸਹੀ ਗੱਲ ਆ।
ਉਹ ਵੀ ਚੱਕਰ ਪੈ ਜਾਂਦਾ।
ਚੰਡੀਗੜ੍ਹ ਵੀ ਕੈਂਸਲ ਕਰਤੀਆਂ ਨੇ।
ਚੰਡੀਗੜ੍ਹ ਵੀ
ਹਾਂ,
ਦਿੱਲੀ ਉਹ ਕੋਈ ਕੁਛ ਨਹੀਂ ਪਤਾ ਬਈ, ਜਾ ਕੇ ਲੱਗ ਪਤਾ ਤਾਂ ਹੈ।
ਜਾ ਕੇ ਪਤਾ ਲੱਗੂ। ਚਲੋ ਬਾਈ, ਮੈਂ ਮਿੰਟ ਮਾਰੋ ਯਾਰ।
ਚਲੋ ਠੀਕ ਹੈ।
ਤੇ ਲਓ ਵੀ ਫਲਾਈਟ ਹੋ ਗਈ ਸਾਡੀ ਕੈਂਸਲ ਤੇ ਬਹੁਤ ਔਖਾ ਹੋਇਆ ਪਿਆ, ਹੁਣ ਇੱਥੇ ਹੀ ਰਹਿਣਾ ਪੈਣਾ ਦੁਬਈ 'ਚ ਹੀ ਤੇ ਸਿਸਟਮ ਸਾਰਾ ਖਰਾਬ ਹੋ ਗਿਆ ਵਾ।
ਬਹੁਤ ਜ਼ਿਆਦਾ ਔਖਾ।
ਬਾਈ ਤਾਂ ਸਪੈਸ਼ਲ ਆਇਆ ਸੀਗਾ ਆਸਟ੍ਰੇਲੀਆ ਤੋਂ, ਇੱਥੇ ਪੰਜਾਬ ਆਇਆ ਸੀਗਾ, ਬਾਈ ਵੀ ਇੱਥੇ ਫਸ ਗਿਆ ਵਾ ਹੁਣ।
ਬਸ ਤਿਆਰੀ ਆ ਬਈ, ਹੁਣ ਤਾਂ ਮੈਂ ਤਾਂ ਜਾਊਂਗਾ, ਮੈਂ ਨਹੀਂ ਯਾਰ ਰਹਿੰਦਾ।
ਇੱਕ ਵਾਰੀ ਬਾਈ ਕਹਿੰਦੇ ਏਅਰਪੋਰਟ ਤੇ ਪੁੱਛਦੇ ਜਾ ਕੇ ਕਿੱਧਰ ਦੀ ਫਲਾਈਟ ਵੀ ਹੋਰ ਜਾਂਦੀ ਹੋਈ, ਦਿੱਲੀ ਦੁੱਲੀ ਬੰਗਲੌਰ ਨੂੰ ਕਿਸੇ ਪਾਸੇ ਵੱਲ ਦੀ, ਉਹ ਵੇਖ ਲਾਂਗੇ। ਬਾਕੀ ਚਲੋ ਸਾਡੀ ਦਿੱਲੀ ਦੀ ਸੀ, ਬਾਈ ਦੀ ਅੰਮ੍ਰਿਤਸਰ ਦੀ, ਉੱਥੋਂ ਸਾਡੀ ਵੀ ਜਾ ਕੇ ਪਤਾ ਲੱਗੂ ਜਾਣਾ ਬਾਈ।
ਹਾਂ, ਇਹੀ ਅਰਦਾਸ ਆ ਵਾਹਿਗੁਰੂ ਅੱਗੇ ਵੀ ਲਹਿੰਦਾ ਪੰਜਾਬ ਵੀ ਚੜ੍ਹਦਾ ਪੰਜਾਬ ਵੀ ਸਾਡਾ ਹੀ ਆ, ਵੀ ਦੋਨੇ ਪਾਸੇ ਖੈਰ ਰੱਖੇ, ਜਾਨੀ ਮਾਲੀ ਨੁਕਸਾਨ ਨਾ ਹੋਵੇ, ਪ੍ਰਮਾਤਮਾ ਦੋਨੇ ਪਾਸੇ ਖੈਰ ਬਖਸ਼ੇ, ਤੰਦਰੁਸਤੀ ਬਖਸ਼ੇ,
ਪਰਮਾਤਮਾ
ਬਾਕੀ ਵਾਹਿਗੁਰੂ ਮਿਹਰ ਕਰੇ, ਜਾ ਕੇ ਵੇਖਦੇ ਉੱਥੇ ਕੀ ਬਣਦਾ।
ਵਾਹਿਗੁਰੂ ਮਿਹਰ ਕਰੇ, ਸਭ ਤੇ ਮਿਹਰ ਕਰੇ।
ਸੋ ਏਅਰਪੋਰਟ ਤੇ ਚੱਲੇ ਆਪਾਂ ਦੁਬਈ ਵਾਲੇ, ਉੱਥੇ ਪਤਾ ਲੱਗੂ ਹੁਣ ਫਲਾਈਟਾਂ ਦਾ ਕੀ ਹਿਸਾਬ ਆ ਕੀ ਨਹੀਂ। ਬਾਕੀ ਦੀ ਵਲੌਗ ਨਾਲ ਜੁੜੇ ਰਹੋ, ਬਾਕੀ ਤੁਹਾਨੂੰ ਦੱਸਦੇ ਹਾਂ ਕੀ ਹਿਸਾਬ ਆ ਉੱਥੇ ਆ ਕੇ।
ਮਿੰਟ ਲਾਇਆ ਕਰ।
ਬਾਈ ਮਿੰਟ ਲਾ ਯਾਰ, ਪੱਗ ਬੰਨ੍ਹਣ ਨੂੰ ਮਣੀ ਬੰਨੀ ਕਿਤੇ ਇੰਨੀ ਜਲਦੀ।
ਚੱਲ
ਜਾਣਾ
ਜਲਦੀ ਕਰ ਲੈ ਯਾਰ, ਫਿਰ ਬੋਲੂ ਯਾਰ।
ਬਸ ਭੈਣ ਦੇ ਬਾਣਾ ਲੈਦਾ ਯਾਰ, ਦੁਖੀ ਕਰਿਆ ਪਿਆ। ਇਹਨੂੰ ਛੱਡ ਦੇ ਦੋਵਾਂ ਨੂੰ ਉਰੇ।
ਓਏ ਮੈਨੂੰ ਵੀ ਛੱਡਣਾ ਹੋ ਜਾਵੇ ਕਿ ਤਿਆਰ ਹੋ ਜਾਣੀ, ਛੱਡ ਦੇ।
ਉਹ ਡਰੈਲ ਕੀਤੀ ਵੀ ਉਧਰ
ਹੈ।
ਬਾਈ ਰਾ ਉੱਪਰੋਂ ਤੂੰ ਰਹਿ ਤਿਆਰ ਹੋਈ ਨਾ, ਵਿਆਹ ਜਾਣਾ ਹੁੰਦਾ, ਕਿਸੇ ਨੇ ਨੀ ਵੇਖਣਾ ਉੱਥੇ ਆਪਾਂ ਨੂੰ ਯਾਰ।
ਉਹ ਇਹਨਾਂ ਦੀ ਉਹ ਆ। ਇੱਕ ਮਿੰਟ, ਤੂੰ ਆਪਣੇ ਕੰਨੀ ਮੂੰਹ ਕਰੀ, ਆਪਣੇ ਕੰਨੀ ਕਰੀ ਸ਼ਕਲ।
ਉਹ ਵਿਆਹ ਹੀ ਨਹੀਂ, ਵਿਆਹ ਹੀ ਇਹ ਆਪਣੇ ਨਹੀਂ ਕੀ ਹੈ।
ਤੇ ਹਾਂ ਤੇ ਮੈਂ ਕੀ ਲੈ ਆ ਕੀ ਆ, ਮੈਂ ਉਹ ਟੀ-ਸ਼ਰਟ ਪਾ ਕੇ ਪੱਗ ਬੰਨ੍ਹ ਲਈ, ਉਂਝ ਹੀ ਵੇਖ ਲੈ ਜਿੰਨੇ ਆ ਗਈ ਤੇਰਾ ਤਾਂ ਉਹ ਪੈਂਟ ਪਾ ਕੇ ਸ਼ਰਟ ਮੈਚ ਕਰ ਕਰ ਪਾਉਣਾ।
ਪੱਗ ਤਾਂ ਬੰਨੀ ਆ, ਪੱਗ ਤਾਂ ਬੰਨੀ ਆ।
ਕਿਵੇਂ ਦੇਖੀ ਨਾ ਕੁੱਤੇ ਚ ਗੇਮ ਪਾ ਕੇ ਉੱਚੇ ਉੱਚੇ ਹਾਲਾਤ ਦੇਖ ਲੈ, ਬੰਦੇ ਮਰਨ ਨੂੰ
ਬਾਈ ਯਾਰ ਦੱਸ ਤੂੰ ਹਾਲਾਤ ਵੇਖ ਲੈ ਉੱਥੇ ਕੀ ਆ ਪਹਿਲਾਂ।
ਬੰਦੇ ਮਰਨ ਜਾਂਦੇ।
ਪਏ ਨਹੀਂ, ਬੰਦੇ ਮਰਨ ਨੂੰ ਪਏ। ਫਲਾਈਟ ਤੇ ਦੋ ਵਾਰ ਕੈਂਸਲ ਹੋ ਲਈ, ਹਜੇ ਵੀ ਤੂੰ ਭੈਣ ਚੋ।
ਅਜੇ ਉਹ ਪੱਕਾ ਨਹੀਂ ਪਤਾ ਫਲਾਈਟ ਦਾ ਮਿਲਣੀ ਹੈ ਕਿ ਕਿਆ ਹਿਸਾਬ ਹੈ।
ਹਾਂ
ਇੰਨੀ ਆ ਚਾਚਾ, ਤੂੰ ਚੇਂਜ ਹੋਇਆ ਨਾ, ਰੰਗ ਬਹੁਤ ਨੇ ਤੇਰੇ, ਤੇਰੇ ਰੰਗ ਬਹੁਤ ਨੇ ਚਾਚਾ।
ਚੇਂਜ ਤੂੰ ਨਾ ਪਹਿਲਾਂ ਰੰਗ ਨਹੀਂ, ਪਹਿਲਾਂ ਫੁਰਤੀ ਮਾਰਦਾ ਸੀਗਾ, ਫਿਰ ਹੁਣ ਹੌਲੀ ਹੌਲੀ ਹੋ ਗਿਆ, ਐਂ ਲੱਗ ਗਿਆ ਆਪਣੇ।
ਮਜ਼ਾਕ ਨਹੀਂ ਯਾਰ, ਮਜ਼ਾਕ ਨਹੀਂ,
ਫੁਰਤੀ ਤਾਂ ਮੈਂ ਮਾਰਦਾ ਦਾ, ਹੁਣ ਵੀ ਮਾਰੀ ਹੋਇਆ।
ਯਾਰ ਬੰਦਾ ਨਹੀਂ, ਜੱਸ ਭਰਾ ਆਇਆ ਆਪਣਾ ਕੰਮ ਛੱਡ ਕੇ, ਕਰਕੇ ਜਾਣੀ ਪੈ ਜਾਣਾ ਟੈਕਸੀ ਨੂੰ, ਮੂੰਹ ਤੋਂ ਨਿਕਲ ਜੇ ਤੇਰਾ ਵਿੱਚੇ।
ਗੱਲ ਮਜ਼ਾਕ ਨਹੀਂ, ਸੀਰੀਅਸ ਆ।
ਨਹੀਂ
ਨਹੀਂ ਨਹੀਂ,
ਉਹ ਚੱਲ ਜਦ ਕਰੇ।
ਨਹੀਂ, ਨਿਆਣੇ ਵਾਲੀ ਗੱਲਾਂ ਕਾਹਤੇ ਕਰਦਾ ਹੁੰਦਾ?
ਤੂੰ ਕਰਦਾ ਨਿਆਣੇ ਵਾਲੀ ਗੱਲਾਂ।
ਨਹੀਂ, ਸਵੇਰ ਦੀ ਕਹਿ ਦੇਣਾ ਨਾ ਬਣਾਓ ਫਿਰ।
ਅਸੀਂ ਤਿਆਰ ਹੋ ਗਿਆ
ਉਹ ਯਾਰ ਤੈਨੂੰ ਪਤਾ ਵੀ ਲੇਟ ਤਿਆਰ ਹੁੰਦਾ, ਤੂੰ ਸਵੇਰੇ ਕਹਿੰਦਾ ਵੀ ਤੂੰ ਤਿਆਰ ਹੋਇਆ ਤਾਂ ਪਹਿਲਾਂ ਹੀ ਨਹੀਂ ਜਾਣਾ।
ਨਹੀਂ, ਤੈਨੂੰ ਨਹੀਂ ਪਤਾ, ਤੂੰ ਦੁੱਧ ਚੁੰਗਦਾ ਜਵਾਕ ਆ, ਦੱਸ ਕੀ ਗਿਆ ਮੌਕੇ ਤੇ
ਮੈਨੂੰ ਪਤਾ ਮੈਂ ਤਿਆਰ ਹੋਣਾ। ਤੂੰ ਤਾਂ ਬਾਈ ਮੌਕੇ ਪਰ ਕਿਹਾ ਆਪ ਤਿਆਰ ਹੋ ਕੇ ਵੀ ਹਾਂ ਫਲਾਈਟ ਜਲਦੀ ਕਰਨੀ ਹੈ।
ਤੇ ਵੀ ਮੌਕੇ ਤੇ ਆਇਆ ਮੈਸੇਜ ਨੂੰ ਆਇਆ
ਮੌਕੇ ਤੇ ਮੈਸੇਜ
ਓਏ ਮੌਕੇ ਤੇ ਆ ਗਿਆ ਫਿਰ ਹੋ ਗਿਆ, ਲੈ ਦੱਸ 5 ਮਿੰਟ ਚ ਪੱਗ ਬੰਨ ਲਈ ਯਾਰ।
ਤੇ ਫਿਰ ਤੂੰ ਨਹਾਉਣ ਦੀ ਲੋੜ ਨਹੀਂ, ਫਿਰ ਉਂਝ ਕੱਪੜੇ ਪਾ ਲੈਂਦਾ।
ਚਲੋ ਓਏ ਯਾਰ, ਆਏ ਲੜਨਾ
ਉਹ ਬਾਈ ਗੱਲ ਲੜਨੀ, ਗੱਲ ਫਲਾਈਟ ਕੈਂਸਲ ਆ, ਅੱਗੇ ਜੱਬ ਪਈ ਜਾਂਦਾ।
ਸਮਾਨ ਪਾਉਣਾ ਜੀ ਯਾਰ, ਸਮਾਨ ਪਿਆ।
ਲੈ ਬਾਈ। ਉਹ ਯਾਰ ਪਾਇਆ ਵਾ ਬੂਟ ਪਾਉਣੇ, ਇੱਕ ਬੂਟ ਉਹ ਚ ਪਾਉਣੇ ਆ ਬਸ।
ਚੱਲ।
ਕਦੋਂ ਪੈਂਚੀ ਜਾਂਦਾ ਕਿਹੜਾ?
ਉਹ ਚੱਲ ਪਾਣ ਦੇ, ਜਲਦੀ ਕਰੇ ਪਾ।
ਹਾਂ।
ਸਮਾਨ ਚੱਕ। ਲਓ ਵੀ ਓਕੇ ਭਰਾ, ਮਿਲਦੇ ਆ। Thank you ਭਰਾ। ਬਾਕੀ ਦੱਸਦੇ ਫੇਰ ਵਾਪਸ ਲੈਣ ਆਈਏ ਸ਼ਾਇਦ, ਦੱਸ ਦੀ।
ਨਹੀਂ, ਕੋਈ ਗੱਲ ਨਹੀਂ।
ਕੀ ਪਤਾ ਲੈ ਕੇ ਜਾਣਾ ਪਵੇ।
ਹਾਂ, ਫਲਾਈਟ ਸਾਡੀ ਹਜੇ ਪਤਾ ਨਹੀਂ ਕੋਈ ਕੀ ਹੋ ਸਕਦਾ।
ਪਹੁੰਚ ਜਾਣਾ ਤੁਸੀਂ।
Okay, love you.
ਕਹਿਣਾ ਨਹੀਂ ਵੀਰੇ ਹੈਂ।
ਲਓ ਵੀ ਬਾਕੀ ਵਾਹਿਗੁਰੂ ਮਿਹਰ ਕਰੇ, ਜਾ ਕੇ ਵੇਖਦੇ ਆ। ਏਅਰਪੋਰਟ ਤੇ ਆ ਗਏ ਆ, ਉਹ ਸਮਾਨ ਰਹਿ ਗਿਆ। ਲੋ ਵੀ ਏਅਰਪੋਰਟ ਖਾਲੀ ਹੋਏ ਪਏ ਆ। ਬਾਕੀ ਵੇਖੋ, ਵਾਹਿਗੁਰੂ ਮਿਹਰ ਕਰੇ, ਏਅਰਪੋਰਟ ਖਾਲੀ ਆ ਸਾਰੇ। ਲਓ ਵੀ ਉਹ ਫਲਾਈਟ ਕੈਂਸਲ ਹੋ ਗਈ, ਨਿਊ ਟਿਕਟ ਕਰਾਈ ਹੁਣ ਅਸੀਂ, ਬੋਰਡਿੰਗ ਹੋ ਗਈ ਹੁਣ ਸਾਡੀ। ਵਾਹਿਗੁਰੂ ਮਿਹਰ ਕਰੇ ਪਹੁੰਚ ਜਾਈਏ ਹੁਣ। ਬਾਕੀ ਸਾਰਿਆਂ ਦੇ ਨਾਲ ਹੀ ਆ, ਚੱਲੋ। ਏਅਰਪੋਰਟ ਜਮਾ ਖਾਲੀ ਹੋਏ ਪਏ ਵੈਸੇ, ਫਲਾਈਟਾਂ ਕੈਂਸਲ ਹੋਈ ਜਾਂਦੀਆਂ ਕਿਉਂਕਿ। ਹਾਂ ਵੀ ਨਿਊ ਟਿਕਟ ਮਿਲ ਗਈ ਹੁਣ, ਲੈ ਲਈ ਨਿਊ ਟਿਕਟ?
ਹਾਂ ਬ్రో, ਫਾਈਨਲੀ ਮਿਲ ਗਈ।
ਨਿਊ ਟਿਕਟ ਲੈ ਲਈ ਬਾਈ?
610 ਗ੍ਰਾਮ ਕਿੰਨਾ ਹੋ ਗਿਆ ਫਿਰ?
ਅੰਦਰ 12 ਵਜੇ ਭੁੱਲ ਗਿਆ, ਫਿਰ 15 ਹੋ ਗਿਆ।
ਫਿਰ ਕੀ ਹੋ ਗਿਆ ਦੱਸ?
ਤੁਸੀਂ ਯਾਰ ਮੈਂ ਕਰਾਂ।
ਚਲ ਕੋਈ ਨਾ, ਐਮਰਜੈਂਸੀ ਜਾਣਾ ਪੈਣਾ ਬਾਈ।
ਉਹ ਬਈ ਫਿਰ ਉਦੋਂ ਹੁਣ ਉਹਨੇ ਮਿਲਣੀ ਸੀ ਹੁਣ ਬਈ ਉੱਥੇ ਪਤਾ
ਟਿਕਟ ਮਿਲ ਗਈ, ਕੋਈ ਨਾ, ਟਿਕਟ ਮਿਲ ਗਈ, ਸ਼ੁਕਰ ਆ, ਇੱਥੇ ਰਹਿ ਪੈਣਾ ਗਿਆ।
ਉਹਦਾ ਪੈਸੇ ਆ ਜਾਣਗੇ ਵਾਪਸ, ਇੱਕ ਰੁਪਿਆ ਵੀ ਨਹੀਂ ਕੱਟਣਾ ਉਹਦਾ।
ਆਹੋ, ਉਹਦਾ ਰਿਟਰਨ ਹੋ ਜਾਣਗੇ।
ਲਓ ਜੀ, ਵਾਹਿਗੁਰੂ ਮਿਹਰ ਕਰ ਟਿਕਟ ਮਿਲ ਗਈ ਆ। ਸੋ ਹੁਣ ਸਾਰੇ ਨਿਕਲਣ ਲੱਗੇ ਅਸੀਂ। ਬਾਈ ਦੀ ਆਸਟ੍ਰੇਲੀਆ ਟਿਕਟ ਕੈਂਸਲ ਹੋਈ, ਉਹ ਵੀ ਮਿਲ ਗਈ ਨਵੀਂ। ਅਸੀਂ ਨਿਊ ਟਿਕਟ ਲਈ ਹੁਣ, ਖੜੇ ਪੈਰ ਨਵਾਂ ਜਹਾਜ਼ ਕੀਤਾ, ਹੁਣ ਏਅਰ ਇੰਡੀਆ ਵਾਲਾ ਕੀਤਾ, ਖੜੇ ਪੈਰ ਉੱਤੇ ਜਾਵਾਂਗੇ ਕਿਉਂਕਿ ਅੰਮ੍ਰਿਤਸਰ ਵਾਲੀਆਂ ਸਾਰੀਆਂ ਬੰਦ ਹੋਈਆਂ ਦਿੱਲੀ। ਲਓ ਵੀ 18,000 ਰੁਪਇਆ ਲਾਤਾ ਪਿਆ।
ਕੀ ਇੰਨੇ ਦਾ ਆਪਾਂ ਸ਼ਾਪਿੰਗ ਕਰੀਏ?
18 ਕੱਲੇ ਲਗੇਜ ਦੀ, ਉਹਨਾਂ ਵੀ ਸਮਾਨ ਨਹੀਂ ਵਿੱਚ, ਵੱਡੇ ਬੈਗ ਕਰਕੇ ਸਮਾਨ 7 ਕਿਲੋ ਤੇ ਬੈਗ ਵੱਡਾ ਸੀ। ਹੁਣ ਇੱਥੋਂ ਮਿਲਣਗੇ ਹੁਣ ਸਾਰਾ ਕੁਝ ਫਿਰ ਦੁਬਾਰਾ। ਬਹੁਤ ਜ਼ਿਆਦਾ ਪੰਗਾ ਪਾਇਆ ਹੋਇਆ। ਟਿਕਟ ਦੁਬਾਰਾ ਹੋਈ ਹੁਣ ਫੇਰ।
ਇੱਕ ਬਲੌਗ ਦਾ
ਹਾਂ ਬਈ, ਹੁਣ ਖੁਸ਼ ਆ, ਹੋ ਗਈ ਟਿਕਟ
ਪੂਰੀ ਹੋ ਰਹੀ ਯਾਰ ਭਰਾਵਾ। ਮੈਂ ਦੁਬਾਰਾ ਲਈ, ਉਹਨਾਂ ਨੇ ਕੀਤੀ ਨਹੀਂ ਰਿਫੰਡ, ਟਿਕਟ ਰਿਫੰਡ ਨਹੀਂ ਕੀਤੀ, ਪਰ ਮੈਂ ਚੱਲ ਤੇ ਰਹੇ ਆਸਟ੍ਰੇਲੀਆ।
ਟੈਨਸ਼ਨ ਬਹੁਤ ਸੀ, ਟੈਨਸ਼ਨ ਬਹੁਤ ਭਰਾ ਸਾਡੇ ਨੂੰ ਟੈਨਸ਼ਨ ਹੁੰਦੀ ਆ ਬਾਈ। ਫਿਰ ਵੀ ਯਾਰ ਪੰਜਾਬ ਆਏ ਆ, ਸਾਡੇ ਕਰਕੇ ਚੇਂਜ ਕਰੇ ਟਿਕਟ।
ਜੇ ਤੁਸੀਂ ਨਾਲ ਨਾ ਹੁੰਦੇ ਮੈਂ ਚੱਲ ਜਾਣਾ।
ਅਸੀਂ ਵੇਖ ਲਓ, ਸਾਡੇ ਵੀ ਹੋਰ ਸਾਡੀ ਵੀ ਵੈਸੇ ਅਸੀਂ ਭਰਾ ਕਰਕੇ ਚੇਂਜ ਕਰਾਈ ਆ, ਕਿਉਂਕਿ ਭਰਾਵਾਂ ਕਿਉਂਕਿ ਭਰਾ ਸਾਡੇ ਕਰਕੇ ਆਇਆ ਸਪੈਸ਼ਲ 2 ਦਿਨ ਲਈ ਸਿਰਫ ਆਇਆ ਨਾ।
ਦੋ ਦਿਨ
ਤੇ ਬਾਈ ਕਹਿੰਦਾ ਮੈਂ ਪੰਜਾਬ ਹੀ ਜਾਣਾ ਵਾ, ਤੇ ਬਾਈ ਨੂੰ ਕਹੀਂ ਇੱਥੇ ਆ, ਭਾਵੇਂ ਇੱਕ ਦਿਨ ਆ, 2 ਦਿਨ ਆ, ਇੱਕ ਦਿਨ ਹੀ ਸੱਚ
ਬਾਹਲਾ ਟਾਈਮ ਨਹੀਂ ਹੋਇਆ ਸਾਨੂੰ, 2-3 ਮਹੀਨੇ ਹੋ ਗਏ ਮਿਲਿਆ ਨੂੰ। ਸਾਡੀ ਯਾਰੀ ਦੋਸਤੀ ਬਹੁਤ ਗਹਿਰੀ ਪੈ ਗਈ।
2 ਦਿਨ ਮਹੀਨੇ ਦਾ ਨਹੀਂ ਇਹ
20 ਕੁ ਸਾਲ ਹੋ ਗਏ ਆ, 22 ਸਾਲ ਹੋ ਗਏ।
ਯਾਰ, ਜਿੱਦਣ ਮੈਂ ਜੰਮਿਆ ਉਦਣ ਹੀ ਆ ਗਿਆ ਫਿਰ ਤੂੰ। ਇਹ ਜਾਨ ਆ ਮੇਰੀ ਇਹ। ਬਹੁਤ ਕੁਝ ਕਰਨਾ ਅੱਗੇ ਅਸੀਂ, ਬਹੁਤ ਕੁਝ ਕਰੀ ਵੀ ਜਾਂਦੇ ਆ ਭਰਾ ਦੇ।
ਮੈਂ ਦਵਾਂਗੇ ਸਰਪ੍ਰਾਈਜ਼, ਬਿਗ ਸਰਪ੍ਰਾਈਜ਼ ਸੂਨ।
ਹਾਂ, ਭਰਾ ਦੇ ਨਾਲ ਹੀ ਆ। ਤੇ ਬਾਕੀ ਬਹੁਤਿਆਂ ਨੂੰ ਪਤਾ ਵੀ ਆ 47 ਰੈਕਡ ਕੰਪਨੀ ਸੁਖਰਾਜ ਜੀ ਦਾ ਮੇਰਾ ਭਾਈ ਆ, ਸਾਰਿਆਂ ਨੂੰ ਪਤਾ ਵੀ ਆ। ਸਾਰੇ ਸਾਰੇ ਸਿੰਗਰਾਂ ਨੂੰ ਭੇਜਣ ਵਾਲੇ ਸਾਡੇ ਭਰਾ ਹੋਣੀ ਆ।
ਮੇਰੀ ਨਹੀਂ, ਇਹਦੀ ਹੈ ਇਹ। ਅੱਜ ਤੱਕ ਇੱਕੋ ਬੰਦਾ ਆ ਜਿਹੜਾ ਮੈਨੂੰ ਹੱਕ ਨਾਲ ਕਹਿੰਦਾ ਕਿ ਮੇਰੀ ਆ। ਕੋਈ ਵੀ ਚੀਜ਼ ਮੇਰੀ ਹੋਵੇ ਕਹਿੰਦਾ ਮੇਰੀ ਆ।
ਸਾਰੇ ਬੰਦੇ ਏ ਤੋਂ ਲੈ ਕੇ ਜ਼ੈਡ ਤੱਕ ਸਿੰਗਰ ਗਏ ਆਸਟ੍ਰੇਲੀਆ, ਸਾਰੇ ਭਰਾ ਨੇ ਭੇਜੇ।
ਹਾਂ।
ਬਾਕੀ ਮਿਲਦੇ ਆ, ਜੁੜੇ ਰਹੋ। ਬਾਕੀ ਓਕੇ ਹੋ ਗਈ ਰਿਪੋਰਟ, ਚੱਕੋ। ਬਾਕੀ ਸਾਰਾ ਕੁਝ ਡਨ ਆ। ਬਾਕੀ
ਦੁਬਾਰਾ ਹੁਣ ਬੋਲ।
ਹਾਂਜੀ, ਖੁਸ਼ ਹੋ?
ਹਾਂਜੀ ਹਾਂਜੀ, ਕੀ ਹਾਲ ਚਾਲ ਹੈ ਜੀ? ਕਿਵੇਂ ਹੋ ਸਾਰੇ? ਤੁਸੀਂ ਆ ਗਏ ਹੋ Sanover Bal ਦੇ ਚੈਨਲ ਤੇ, ਤੇ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ।
ਚੈਨਲ ਤੇ। ਤੇ ਸਾਡਾ ਬੰਦਾ ਆ ਗਿਆ ਜਹਾਜ਼ 'ਚ।
ਤੇ ਅਸੀਂ ਪਹੁੰਚ ਚੁੱਕੇ ਹਾਂ ਫਲਾਈਟ ਦੇ ਵਿੱਚ, ਤੇ ਜਹਾਜ਼ ਜਿਹੜਾ ਸਾਹਮਣੇ ਖੜਾ ਇਹ, ਹਾਂ ਕਰਮ ਵਾਲਾ ਨਹੀਂ ਮੈਂ ਨਹੀਂ ਰਹਿੰਦਾ,
ਕਰਮ ਵਾਲਾ ਤੂੰ ਰਹਿ ਗਏ ਇੱਥੇ ਹੀ
ਹਲੇ ਜਹਾਜ਼ ਉੜਿਆ ਨਹੀਂ,
ਰਹਿਣ ਦਿੰਦੇ ਆ।
ਨਾਲ।
ਟਿਕਟ ਮੈਨੂੰ ਗਿਫਟ, ਹੈਲੋ, ਟਿਕਟਾਂ
ਧਮਕੀ ਆ ਗਈ ਪਾਇਲਟ ਵਾਲੇ ਜਹਾਜ਼ ਨੂੰ ਵੀ ਉਡਾਉਣਾ ਨਹੀਂ।
ਧਮਕੀ ਆ ਗਈ।
ਮੈਨੂੰ ਗਿਫਟ ਮਿਲੀਆਂ, ਮੈਨੂੰ ਕਾਹਦੀ ਟੈਨਸ਼ਨ ਆ?
ਹਾਂ, ਹਲੇ ਉੜਿਆ ਨਹੀਂ ਜਹਾਜ਼।
ਮਨਮੋਹਨ ਸਿੰਘ ਸਾਰਿਆਂ ਨੂੰ ਗਿਫਟ ਮਿਲ ਗਏ।
ਸਰਦਾਰ ਮਨਮੋਹਨ ਸਿੰਘ ਜੀ ਗਿਫਟ ਕੀਤੀ।
ਚਾਚਾ ਚਲਾਊਗਾ ਅੱਜ ਜਹਾਜ਼,
ਭਰਾ ਨੇ ਗਿਫਟ ਕਰੀ ਚੀਜ਼।
ਨਹੀਂ ਨਹੀਂ, ਟਿਕਟ ਕੀਤੀ ਗਿਫਟ ਭਰਾ ਨੇ।
ਜੇ ਪਾਇਲਟ ਨਾ ਆਇਆ। ਜੇ ਪਾਇਲਟ ਨਾ ਆਇਆ ਜਹਾਜ਼
ਚਾਚਾ ਤੂੰ ਚਲਾਉਣੀ?
ਓਏ ਥੱਲੇ ਧੱਕਾ ਲਾਓ, ਬੈਟਰੀ ਹੈ ਨਹੀਂ।
ਚਾਚਾ ਚਲਾਊਗਾ। ਹਾਂ ਹਾਂ, ਇਹ ਉਹ ਹੈ ਨਵਾਂ ਜਹਾਜ਼ ਹੈ
ਚੱਲ ਥੱਲੇ ਉਤਰੋ।
ਚਾਚਾ ਝਾੜੂ ਪੋਚਾ ਲਾਇਆ ਜਹਾਜ਼ 'ਚ?
ਬੈਟਰੀਆਂ ਤੇ ਚੱਲਣ ਵਾਲਾ।
ਮੈਂ ਕੱਪੜਾ ਮਰਵਾਇਆ ਤਾਂ ਕੀ ਦਾ
ਓਏ ਬੈਟਰੀਆਂ ਤੇ ਚੱਲਣ ਵਾਲਾ ਨਵਾਂ ਜਹਾਜ਼ ਹੈ ਇਹ।
ਤੂੰ ਝਾੜੂ ਪੋਚਾ ਲਾ ਦਾ।
ਇਹਨਾਂ ਨੇ ਤਾਂ ਲਾਉਣਾ ਹੀ ਲਾਉਣਾ, ਇਹ ਤਾਂ ਭਗਵੰਤ ਮਾਨ ਤੋਂ ਵੀ ਮਰਾਵਾਂਗੇ ਕੱਪੜਾ ਯਾਰ।
ਭਾਂਡੇ ਮਾਂਜ ਆਇਆ ਮੈਂ।
ਏਅਰਪੋਰਟ
ਓਕੇ ਰਿਪੋਰਟ, ਪੂਰੀ ਓਕੇ ਰਿਪੋਰਟ ਆ।
ਭਰਾ ਦੀ ਹੋ ਗਈ ਪਹਿਲੇ ਦੀ
ਖੁਸ਼ ਆ,
ਆ ਸਾਡਾ
ਟਿਕਟ।
ਖੁਸ਼ ਹੋ ਗਿਆ, ਖੁਸ਼ ਹੋ ਗਿਆ।
housekeeping incharge,
ਸਾਡਾ ਇੰਚਾਰਜ ਹੈ
ਪਹੁੰਚ ਗਏ ਜੀਰਾ ਸਾਹਿਬ।
ਖੜੇ ਪੈਰ ਜਹਾਜ਼ ਲੈਣਾ ਪੈਣਾ ਸਾਰਿਆਂ ਨੂੰ।
ਇਹ, ਭਾਂਡੇ ਧੋਣ ਵਾਲਾ।
housekeeping incharge.
ਲਓ ਵਾਹਿਗੁਰੂ ਮਿਹਰ ਕਰੇ, ਸਾਰਾ ਕੁਝ ਸਹੀ ਸਲਾਮਤ ਰਵੇ।
ਚਾਚਾ ਸਾਡਾ ਕੁੱਕ ਹੈ।
ਬਾਅਦ ਚ ਤਾਂ ਐਂ ਕੀਤਾ ਨਾ,
ਪਹਿਲਾਂ ਤਾਂ ਇਹਨੂੰ ਤਰਸਦੇ ਸੀ ਵੀ ਆਹ ਮਿਲੇ, ਆਹ ਮਿਲੇ,
ਪਹਿਲਾਂ ਆਸਟ੍ਰੇਲੀਆ ਪਾਸਪੋਰਟ ਦਾ ਹੈ ਬਈ,
ਮੇਰੇ ਕਨੀ ਉਂਗਲ ਕਰੀ ਵੇ, ਮੇਰੇ ਕਨੀ ਕਰਤੀ।
ਹੁਣ ਇੰਡੀਆ ਦੀ ਝਾਕ ਹੈ।
ਹੁਣ ਪੰਜਾਬ ਨੂੰ ਤਰਸਦਾ।
ਇਹ ਮੇਰਾ ਪਾਸਪੋਰਟ ਵੀ ਦਿਖਾ ਦੇ ਇੱਕ ਮਿੰਟ ਦੇ, ਮੇਰਾ ਪਾਸਪੋਰਟ ਵੀ ਦਿਖਾ ਲੈ।
ਹੈ
ਲੈ ਸਾਰੇ ਸਾਡੇ ਬੰਦੇ ਆਸਟ੍ਰੇਲੀਆ ਵਾਲੇ।
ਆਸਟ੍ਰੇਲੀਅਨ ਪਾਸਪੋਰਟ ਆ ਲੈ, ਖੋਲ ਕੇ ਦਿਖਾ ਨਾ ਵੀਰੇ,
ਖੋਲ ਕੇ ਦਿਖਾ ਯਾਰ, ਖੋਲ ਕੇ ਹਨਾ। ਇਹ ਨਹੀਂ ਓਏ, ਇਹ ਨਹੀਂ।
ਉਹਦਾ ਹੇਅਰ ਕੱਟ ਹੁੰਦਾ ਬਾਈ ਦੇ।
ਬਈ ਆਸਟ੍ਰੇਲੀਅਨ ਪਾਸਪੋਰਟ ਹੱਦ ਹੋ ਗਈ ਆ।
ਆ ਮੈਂ ਇੰਡੀਆ ਵਾਲਾ ਵੀ ਆ ਗਿਆ ਬਾਈ, ਦੋ ਦੋ ਚੱਕੀ ਫਿਰਦਾ ਜੀਰੇ ਵਾਲਾ।
ਇਹ ਇਹ ਉਹ ਦੋ ਨੰਬਰ
ਜੀਰਾ ਹੁਣ ਪੰਜਾਬ ਨੂੰ ਤਰਸਦਾ, ਪਹਿਲਾਂ ਆਸਟ੍ਰੇਲੀਆ ਨੂੰ ਤਰਸਦਾ ਜੀ। ਚਲੋ ਵੀ, ਲਓ ਵੀ ਜਹਾਜ਼ ਸਾਡਾ ਰਵਾਨਾ ਹੋ ਚੁੱਕਾ ਤੇ ਵਾਹਿਗੁਰੂ ਮਿਹਰ ਹੋਏ ਨਾ ਟੇਢਾ ਲਈ ਜਾਂਦਾ।
ਬਹੁਤ ਟੇਢਾ ਕਰਦਾ ਬਰਾਂਦਾ ਬਾਈ,
ਡਰ ਲੱਗਦਾ?
ਉਹ ਐ ਲੱਗਦਾ ਜਿਵੇਂ
ਪੂਰਾ ਡਰਦਾ।
ਕੰਮ ਓਕੇ ਆ।
ਕਿਰਪਾ ਵਾਹਿਗੁਰੂ ਦੀ।
ਚਲੋ ਬਾਕੀ ਬਾਬੇ ਨਾਂ ਲੈ ਕੇ ਚੜ ਗਏ ਅਸੀਂ, ਜੈਕਾਰਾ ਛੱਡਤਾ ਵੈਸੇ ਇੱਕ ਵਾਰੀ।
ਉਹ ਜਾਨ ਦੇਖ ਜਾ, ਉਹ ਦੇਖੋ ਉੱਧਰ।
ਹਾਂ ਵੀ ਹੋ ਗਿਆ ਸੌਦਾ ਡਨ ਆਪਣਾ। ਕਿੱਥੇ ਕੱਟਣੀ ਆ ਪ੍ਰਾਪਰਟੀ?
ਡਨ ਦੁਬਈ
ਪਲਾਟ ਆਪਣਾ ਕਿਹੜਾ ਸੀਗਾ?
ਪਲਾਟ ਆਪਣਾ ਵੀਡੀਓ ਦਿਖਾ ਦਾਂਗੇ।
ਇਹ ਮਜ਼ਾਕ ਨਹੀਂ, ਸੱਚੀ ਚ ਅਸੀਂ ਜਿਹੜੇ ਕੰਮ ਆਏ ਸੀ ਸਾਡਾ ਕੰਮ ਹੋ ਗਿਆ। ਆਵਾਂਗੇ ਅਸੀਂ, ਉਹ ਰਿਹਾ ਪਲਾਟ ਆਪਣਾ, ਉਹ ਸਾਰਾ ਆਪਣਾ ਹੀ ਆ।
ਸਭ ਤੋਂ ਬੇਕਾਰ ਫਲਾਈਟ, ਬੇਕਾਰ ਰੱਦੀ, ਜਮੀ ਰੱਦੀ ਆ ਵੀ ਕਦੇ ਵੀ ਜ਼ਿੰਦਗੀ 'ਚ ਆਪਣੀ ਆਪਣੇ ਜੀਵਨ ਪਿੱਛੇ ਜੀਵੇ ਪਰ ਨਹੀਂ, ਬੈਡ ਐਕਸਪੀਰੀਅੰਸ।
ਜ਼ਿੰਦਗੀ ਨਹੀਂ ਆਉਣਾ ਕਦੇ ਇਹਦੇ 'ਚ। ਔਰ ਆਪਣੀ ਕੈਂਸਲ ਹੋ ਗਈ ਕਰਕੇ ਕਰਾਈ।
ਕੈਂਸਲ ਹੋਣ ਕਰਕੇ ਕਰਾਈ ਐਮਰਜੈਂਸੀ, ਜਮੀ ਰੱਦੀ ਫਲਾਈਟ ਗਏ ਸੀ।
ਹਾਂਜੀ ਮੋਨਾ ਜੀ, ਹਾਂਜੀ ਮੋਨਾ, ਠੀਕ ਹੋ?
ਓਕੇ ਭਾਜੀ, ਓਕੇ।
ਮੈਂ
ਓਕੇ ਰਿਪੋਰਟ ਆ?
ਤੁਸੀਂ ਦੱਸੋ, ਸੇਵਾ ਹੋ ਰਹੀ?
ਨਾ ਤੈਨੂੰ ਈ ਸਿਮ ਕਰਦਾ ਤੇ ਤੈਨੂੰ ਕੋਡ ਆਊਗਾ,
ਓਕੇ ਓਕੇ, ਸੇਵਾ ਪੂਰੀ ਹੋ ਰਹੀ ਆ।
ਹੁਣ ਆਪਣੇ ਏਰੀਆ 'ਚ ਆ ਗਏ,
ਮੈਨੂੰ ਕੋਡ ਦੇ ਦੇ।
ਹਾਂ ਗੱਡੀ ਭਜਾ ਮੜੀ ਜਿਹਨੂੰ ਕਹਿ।
ਸਿਕਿਉਰਿਟੀ ਦੱਸ ਪੂਰੀ ਆ?
ਹਾਂ ਗੱਡੀ ਭਜਾ ਇਹਨੂੰ ਮੜੀ ਜੀ ਤੇ ਸਪੀਡ ਇੰਨੀ ਆ।
ਗੱਡੀ ਨਹੀਂ ਭਜਾਣੀ ਨਾ, ਇੰਨੀ ਸਪੀਡ ਤੇ ਜਾਵੇ।
ਹਾਂ ਠੀਕ ਆ, ਪਿੱਛੇ ਬੰਦੇ ਬੈਠੇ ਪੂਰੇ ਆਪਣੇ। ਓਕੇ ਰਿਪੋਰਟ। ਹਾਂਜੀ ਜੀਰਾ ਸਾਹਿਬ, ਥੱਕਿਆ ਪਿਆ ਤਾਂ ਤੈਨੂੰ ਗੱਡੀ ਕਰਾ ਕੇ ਦਿੱਤੀ ਆਪਾਂ।
ਬਸ ਮੈਂ ਥੱਕਿਆ ਪਿਆ ਬਾਈ।
ਹਾਂ ਬਈ, ਠੀਕ ਹੈ, ਓਕੇ ਆ।
ਓਕੇ ਰਿਪੋਰਟ ਐ। ਹਾਂ, ਨਵੀਂ ਰੇੜੀ ਲੈ ਲਈ।
ਹਾਂ ਸੁਖਜਿੰਦਰ, ਮੈਂ ਦੁਬਈ ਸੀਗਾ ਯਾਰ, ਉੱਥੋਂ ਪਹਿਲਾਂ ਪੰਜਾਬ
ਹੈਂ,
ਨਵੀਂ ਰੇੜੀ ਲੈ ਲਈ, ਖੇਤਾਂ 'ਚ ਲੈ ਕੇ ਜਾਉਂਗੇ।
ਰਹਿੰਦਾ ਅੰਮ੍ਰਿਤਸਰ ਦੀ
ਨਵਾਂ ਕੰਮ ਸ਼ੁਰੂ ਕੀਤਾ
ਨਵਾਂ
ਹੁਣ
ਭਰਾ ਨੇ,
ਕੰਮ ਸ਼ੁਰੂ ਕੀਤਾ ਭਰਾ ਨੇ,
ਆਇਆ ਦਿੱਲੀ ਤੋਂ।
ਨਵਾਂ ਕੰਮ ਸ਼ੁਰੂ ਕੀਤਾ।
ਨਵੀਂ ਗੱਡੀ ਲਈ।
ਰੱਬ ਬਰਕਤਾਂ ਪਾਵੇ ਕਮਾਈ 'ਚ, ਇਸ ਦਾ ਟਾਈਮ ਸਿਰ ਮੋੜੇ ਮੇਰਾ ਭਰਾ, ਖੂਬ
ਬੰਦ।
ਦਿੱਲੀ ਜਿੰਨਾ ਆਇਆ ਕਰਦਾ, ਸਾਡੀ ਗੱਡੀ ਪੈ ਕੇ ਜਾਇਆ ਕਰਦਾ ਤੀ।
ਦਿਨ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, 24/7 ਸਰਵਿਸ ਭਰਾ ਹੈ।
ਹਾਂ, ਸਰਵਿਸ ਪੂਰੀ ਆ।
ਤੇ ਸਾਡੇ ਵੱਲੋਂ ਦੱਸਣ ਤੇ ਡਿਸਕਾਊਂਟ ਦਿੱਤਾ ਜਾਏਗਾ।
ਚਲ VIP treatment ਦੇ ਰਹੇ ਤੁਹਾਨੂੰ
ਡਿਸਕਾਊਂਟ ਦੋਗੇ ਬਾਈ? ਸਾਡੇ ਤੋਂ ਰੈਫਰੈਂਸ ਤੋਂ ਆਏਗਾ, ਡਿਸਕਾਊਂਟ ਦਿਓਗੇ ਨਾ?
ਪੂਰਾ ਪੂਰਾ।
ਪੂਰਾ ਨਹੀਂ ਦੇਣਾ, ਥੋੜਾ ਦੇਣਾ ਵੀਰੇ, ਕਮਾਏਗਾ ਕੀ ਫਿਰ?
ਹਾਂਜੀ ਮੋਨਾ ਜੀ, ਠੀਕ ਹੋ ਤੁਸੀਂ? ਰਿਲੈਕਸ ਬੈਠੇ ਹੋ ਤੇ ਨਵੀਂ ਗੱਡੀ ਕਰਾ ਦਈਏ।
ਗੈਸ ਪੂਰੀ ਗੰਦ ਪਾ
ਗੈਸ ਪੂਰੀ, ਡਿਸਕਾਊਂਟ ਥੋੜਾ ਗਿਆ
ਗੰਦ।
ਲਓ ਵੀ ਕਹਿੰਦੇ ਲੈਂਡਿੰਗ ਹੋ ਚੁੱਕੀ, ਸੇਫਲੀ ਲੈਂਡਿੰਗ ਹੋ ਗਈ, safely landing, very very safely.
Very very safe.
ਲਓ ਜੀ, ਲਗੇ ਡਿੱਗਦੇ ਲਗੇ ਲੈ ਕੇ
ਉੱਥੇ ਤਾਂ ਬੈਠਣਾ ਆਪਣਾ ਇਹ ਲੱਗਦਾ ਸੀਗਾ ਹੈ ਬਾਈ, ਆਪਾਂ ਨੂੰ ਉੱਥੇ ਬੈਠਣਾ ਇਹ ਲੱਗਦਾ ਸੀਗਾ ਵੀ ਪਤਾ ਨਹੀਂ ਪਹੁੰਚਾਂਗੇ ਕਿ ਨਹੀਂ ਪਹੁੰਚਾਂਗੇ, ਜੇ ਸਾਨੂੰ ਮਾਹੌਲ ਜਿਹਾ ਦੱਸਿਆ ਨਾ ਕੀ
ਆਇਆ ਆਇਆ ਫੇਰ ਲੈ ਪਰ ਵਾਹਿਗੁਰੂ ਨੂੰ ਚੱਲੋ।
18,000 ਚੱਕ ਲਓ ਭਰਾ।
ਭੱਜ ਗਏ ਭੱਜ ਗਏ, ਮੇਨ ਬੈਗ ਰਹਿ ਗਿਆ ਤਾਂ ਭੱਜ ਗਏ ਭੱਜ ਗਏ। ਵਾਹ, ਇੱਥੇ 18,000 ਲਾਇਆ ਸੀ ਸਪੈਸ਼ਲ ਇਕੱਲੇ ਬੈਗ ਤੇ ਹੀ। 7 ਕਿਲੋ ਨੇ 18,000 ਲਾਇਆ।
ਸਾਰਾ ਹੀ ਹਾਲ ਬੱਗਾ ਆ ਗਿਆ।
ਕੋਈ ਨਾ,
ਕੋਈ ਫਰਕ ਨਹੀਂ ਪੈਂਦਾ।
ਇਹ ਬਹੁਤ ਮਹਿੰਗਾ ਬੈਗ ਆ ਇਹ।
ਮੈਂ ਇਹ ਹੈਗਾ ਬੈਗ,
ਚੀਜ਼ਾਂ ਵਾਧੂ ਆ ਗਈਆਂ ਬਾਬੇ।
ਆ ਗਲਤ ਰੱਖਣੇ ਆ, ਸਿੱਧੇ ਐ ਰੱਖੋ, ਡਿੱਗਣਗੇ ਬਹੁਤ।
ਇਹ ਬੈਗ ਹੈਗਾ
ਉਹ
30,000 ਦਾ ਬੈਗ।
ਲਓ ਵੀ ਮਿੱਤਰੋ, ਕਹਿੰਦੇ ਗੱਡੀ ਸਾਡੀ ਪਹੁੰਚ ਚੁੱਕੀ ਆ, ਸਾਡਾ ਭਰਾ ਆ ਚੁੱਕਾ ਵਾ, ਲੈਂਡ ਹੋ ਚੁੱਕੇ ਆ। ਸਮਾਨ ਕੌਣ ਲੈ ਗਿਆ?
ਬਹੁਤ ਵਧੀਆ ਭਰਾ।
ਹਾਂਜੀ ਭਰਾ ਜੀ, ਠੀਕ ਠਾਕ? ਭਰਾ ਸਾਡਾ ਆ ਗਿਆ, ਵੇਖ ਲਓ, ਪਹੁੰਚ ਜਾਂਦੇ ਪਹਿਲਾਂ ਹਨਾ ਭਰਾ, ਇਹੀ ਫਾਇਦਾ
ਚੜ੍ਹਦੀ ਕਲਾ।
ਬਾਈ ਇਹਦਾ ਕੱਲ ਦੇ 15 ਫੋਨ ਕਰਤੇ, ਕਦੋਂ ਆ ਰਹੇ, ਕਦੋਂ ਆ ਰਹੇ।
ਹੁੰਦਾ ਦਿੱਲੀ ਵਾਲੇ ਭਰਾਵਾਂ ਦਾ। ਨਹੀਂ ਹੁਣ ਆ ਗਏ ਆ, ਹੁਣ ਗਾਹ ਪੈਣਾ ਇੱਥੇ ਹਨਾ।
ਬਿਲਕੁਲ, ਬਹੁਤ
ਲਓ ਜੀ,
ਜਿੱਥੇ ਚਾਹ ਹੋਵੇ।
ਪਾਰਟੀਆਂ ਕਰਕੇ ਆਏ, ਹੁਣ ਸਾਡੀ ਵਾਰੀ ਪਾਰਟੀਆਂ ਦੀ।
ਇਹ ਬਹੁਤ ਆਸ਼ਾ ਕਰਦਾ, ਇਹਦਾ ਪਾਸਪੋਰਟ ਵੇਖਣ ਵਾਲਾ ਇਹਦਾ, ਇਹ ਲੈ ਕੇ ਨਹੀਂ ਇਕੱਲਾ ਇਕੱਲਾ ਜਾ ਹੁੰਦਾ, ਹੁਣ ਇਕੱਲੇ ਇਕੱਲੇ ਜਾ ਆਏ ਆਏ।
ਕੱਲ ਫਿਰ ਤੇ ਆਇਆ।
ਮੈਂ ਮਾੜੀ ਗੱਲ, ਸਾਨੂੰ ਛੱਡ ਜਾਂਦਾ ਤੂੰ। ਮੈਂ ਰੱਖਤਾ ਓਏ, ਹੁੰਦਾ ਨਹੀਂ, ਛੋਟਾ ਹਾਥੀ ਬਣਾ ਲਾ ਤੁਸੀਂ। ਉਹ ਕਿੱਧਰ ਚਲ ਗਿਆ? ਉਹ ਮੈਂ ਇਹ ਉਹਦਾ ਸਮਾਨ ਵਾਲੇ ਲੜਦਾ ਫਿਰਦਾ ਕਰ ਕਿਹੜਾ ਸਮਾਨ ਵਾਲੇ ਨਾਲ ਤੇ ਕਿਹੜਾ।
ਉਹ ਦੂਜੀ ਗੱਡੀ। ਇਹ ਕੀ ਅਟੈਚੀਆਂ ਜਿਹੜਾ ਵਾਪਸ ਲੈ ਕੇ ਆ ਗਿਆ।
ਤੂੰ ਜੋ ਦੁਬਈ ਤੋਂ ਚੜਿਆ ਤੂੰ ਲੜੀ ਜਾਨਾ, ਸਾਰਾ ਮੇਨ ਸਮਾਨ ਆ ਇਹ ਚ।
ਦੇ ਲਾਂਗੇ ਆਪਾਂ, ਅੱਗੇ ਜਾ ਕੇ ਕਰ ਲਾਂਗੇ।
ਤੇ ਲਓ ਵੀ ਮਿੱਤਰੋ, ਕਹਿੰਦੇ ਸੋ ਫਾਈਨਲੀ ਆਪਾਂ ਘਰ ਪਹੁੰਚ ਚੁੱਕੇ ਆ। ਟਿਕਟਾਂ ਨਵੀਆਂ ਕਰਾਈਆਂ ਬੇਬੇ, ਵੇਖ ਲੈ ਮੈਂ ਉਹ ਜਿਹਾ ਰੌਲਾ ਪਿਆ ਹੋਇਆ ਨਾ,
ਹਾਂ, ਰੌਲਾ ਪਾਇਆ, ਨਵੀਆਂ ਕਰਾਉਣੀਆਂ ਪੈਣਗੀਆਂ ਫਿਰ।
ਸਾਰੀਆਂ ਫਲਾਈਟਾਂ ਕੈਂਸਲ ਕਰੀ ਜਾਂਦੇ ਆ ਉਹ। ਤੇ ਘਰ ਦੇ ਰੌਲਾ ਪਾਈ ਜਾਂਦੇ, ਘਰੇ ਆਉਣਾ ਹੀ ਆਉਣਾ।
ਹਾਂ,
ਮੈਂ ਤਾਂ ਕਿਹਾ ਮਹੀਨਾ ਵੀਜ਼ਾ ਵੱਧ ਹੈਗਾ, ਮੈਂ ਦੁਬਈ ਰਹਿ ਪੈਣਾ, ਇਹ ਰੌਲਾ ਪਾਵਾਂਗੇ ਤੇ ਘਰੇ ਆ।
ਘਰੇ
ਹਾਂਜੀ,
ਦੁਬਈ ਰਹਿਣ ਦਾ ਤਾਂ ਹੀ ਫਾਇਦਾ ਜੇ ਉੱਥੇ ਕੋਈ ਕੰਮ ਤੇ ਵੀ ਕਰਨ ਜਾਣਾ
ਕੰਮ ਉੱਥੇ
ਮੈਂ ਤਾਂ ਮੇਰਾ ਤਾਂ ਕੰਮ ਆਹੀ ਆ ਬਸ, ਇਹ ਲਪੇਟ ਕੇ ਲੈ ਤੇ ਮੈਂ ਧੋ ਤੇ ਬਸ।
ਹੈ, ਉਹ ਤਾਂ ਘੁੰਮ ਘੰਮ ਕੇ ਆ ਜਾਣਾ। ਉਹ ਉੱਥੇ ਘੁੰਮ ਘੰਮ ਕੇ ਆ ਜਾਣਾ।
ਹੋਰ ਕੀ ਕਰਕੇ ਉਹਨੂੰ ਘੁੰਮਣ ਹੀ ਆ ਦੁਬਈ, ਪ੍ਰਾਪਰਟੀ ਵੇਖਣ ਗਏ, ਪ੍ਰਾਪਰਟੀ ਉੱਥੇ ਪਲਾਟ ਪਏ ਹੋਏ ਆ ਵਾਧੂ
ਦੁਬਈ
ਹਾਂ,
ਲੈ ਆਂਦਾ ਕੋਈ?
ਹੈ,
ਉੱਥੇ ਖਰੀਦਿਆ ਵੀ ਆ ਕਿ ਨਹੀਂ?
ਪਲਾਟ ਕੋਈ ਖਰੀਦਿਆ? ਪਲਾਟ ਕੋਈ
ਖਰੀਦਣ ਜੋਗੇ ਹੋਣਗੇ ਤੇ ਖਰੀਦਾਂਗੇ, ਇੰਨੇ ਜੇਬ
ਵੇਖ ਕੇ ਮੁੜ ਆਇਆ।
ਆਈ ਤਾਂ ਆਖਿਆ, ਤਾਂ ਹੀ ਤਾਂ ਕਿ
ਚ ਹੈ ਨਹੀਂ ਗੇ,
ਉੱਥੇ ਵੇਖਣੀ ਨਹੀਂ ਜਾਣਾ ਵੇਖਣੀ ਨਹੀਂ।
ਕੰਮ ਕਰ ਜਾ ਕੇ ਉੱਥੇ ਪਲਾਟ ਖਰੀਦ ਫਿਰ।
ਜਿਹੜਾ ਕੰਮ ਕਰਨ ਗਿਆ ਉਹ ਕਰਕੇ ਆਉਂਦਾ।
ਜਿਹੜੇ ਹੈਗੇ ਉਹ ਵੀ ਲਾ ਆਂਦੇ।
ਇਹੋ ਕੁਝ ਕਰਨਾ।
ਚੱਲ ਚੰਡੀਗੜ੍ਹ ਸਸਤਾ ਉਦੋਂ ਦਵਾਂ, ਦੁਬਈ ਨਾਲੋਂ ਉੱਥੇ ਲੈ ਲੈਣਾ ਸੀ।
ਇਹ ਤਾਂ ਮੋਹਣੇ ਬਾਈ ਵੱਲੋਂ ਹੀ ਗਿਫਟ ਹੈ।
ਹਾਂ।
ਆ ਜਿਹੜੇ ਅੱਛਾ ਮੈਂ ਕੱਪੜੇ।
ਨਹੀਂ ਨਹੀਂ, ਟੂਰ।
ਚੱਲ ਟੂਰ।
ਕੀ ਟੂਰ?
ਟੂਰ।
ਅੱਛਾ।
ਟੂਰ ਮੋਹਣੇ ਬਾਈ ਨੇ ਕਰਾਤਾ।
ਚਲ ਵਧੀਆ।
ਹੁਣ ਆਪਾਂ ਚੱਲਦੇ ਚੰਡੀਗੜ੍ਹ ਗੱਡੀ ਦੇਣ ਬਾਈ ਨੂੰ, ਗੱਡੀ ਵਾਪਸ ਕਰ।
ਬਹਾਨੇ ਨਾਲ ਨਿਕਲਣਾ ਸਿੱਧਾ ਹੀ ਕਹਦੇ।
ਕਦੀ ਗੱਡੀ ਲੈ ਆਂਦੀ ਤੇ ਕਦੀ ਦੇ ਆਂਦੀ ਹੈ।
ਉਹ ਬਾਈ ਨੂੰ ਚਾਹੀਦੀ ਗੱਡੀ ਉੱਥੇ।
ਤੇ ਬਾਈ ਵੀ ਛੱਡ ਕੇ ਜਾ ਸਕਦਾ ਸੀ। ਹੁਣ ਬਾਈ ਨੂੰ ਪਹਿਲਾਂ ਗੱਡੀ
ਬਾਈ ਨੂੰ ਗੱਡੀ,
ਬਾਈ ਨੂੰ ਆਖਣਾ ਇੱਥੇ ਆ ਜਾ, ਮੈਂ ਛੱਡ ਜਾ, ਨਾਲੇ ਰਾਤ ਇੱਥੇ ਰਹਿ ਜਾਂਦਾ।
ਛੱਡਣੀ ਆ।
ਬਾਈ ਰਹਿ ਜੂ, ਆਣ ਕੇ ਆਊ ਕਿਸੇ ਦਿਨ।
ਹਾਂ।
ਬੇਬੇ ਤੈਨੂੰ ਕਹਿੰਦਾ ਚੰਡੀਗੜ੍ਹ ਲੈ ਕੇ ਜਾਣਾ, ਬਾਈ ਕਹਿੰਦਾ ਉੱਥੇ ਰੱਖਣਾ, ਰਹਿ ਪੈਂਗੀ?
ਅੱਛਾ, ਰਹਿ ਪਾਂਗੇ ਜਦੋਂ ਬਾਈ ਦਾ ਲੈਣ ਆਊਗਾ।
ਤੇ ਬਾਈ ਲੈਣ ਆ ਜਾਊਗਾ।
ਕੋਈ ਨੀ।
ਬਾਈ ਲੈਣਾ ਉਹ ਫੇਰ ਜਾਣਾ, ਬੀਬੀ ਦੇ ਵੀ ਚਾਹੀਦੀ ਆ।
ਬਾਈ ਕਹਿੰਦਾ
ਆਹੋ।
ਕਿਉਂ ਮਿਲਣਾ ਨਹੀਂ ਜਾਣਾ?
ਹਾਏ, ਮਿਲ ਗਿਲ
ਬਾਈ ਨਾਲ ਜਾਣਾ ਨਾ।
ਤੂੰ ਚੱਲ ਜਾਂਦਾ ਹੀ ਨਹੀਂ, ਗੱਲ ਹੀ ਮੁੱਕ ਗਈ, ਤੂੰ ਜਾਂਦਾ ਹੀ ਨਹੀਂ, ਤੇਰੇ ਨਾਲ
ਕੇ ਆ ਜਾਂਗੇ। ਹਾਂ।
ਨਹੀਂ, ਮੋਨਾ ਬਾਈ ਕਹਿੰਦਾ ਸੱਚੀ ਕਹਿੰਦਾ
ਜਾਣਾ ਕੀ, ਜਾਂਦਾ ਹੀ ਨਹੀਂ।
ਸਾਡੇ ਕਈਆਂ ਥਾਵਾਂ ਤੇ ਜਾਣ ਵਾਲੇ ਥਾਂ ਸਾਡੇ ਪਏ, ਤੂੰ ਕਿਤੇ ਲੈ ਕੇ ਜਾਂਦਾ ਹੀ ਨਹੀਂ।
ਬਾਬੇ ਨੇ ਰੱਖਣਾ ਉੱਥੇ। ਲੈ ਜਾਣਾ ਤੈਨੂੰ ਯਾਰ, ਸਾਰੇ ਕਿਤੇ ਲੈ ਜਾਣਾ।
ਆ ਧੋਦਾ ਤੇ ਰਹਿਣ ਦਾ, ਫੇਰ ਲਪੇਟ ਤਾਂ ਲੈਣਾ ਹੀ ਇੱਕ ਫੇਰ ਭਲਾ।
ਇਹ ਧੋਣੇ ਲੈ ਕੇ ਜਾਣੇ ਆ। ਗੱਡੀ ਦੇ ਆਈਏ
ਗੱਡੀ ਨਹੀਂ ਰੱਖ ਲਾ ਜਿਹਦੇ ਘੁੰਮ ਘਾਮ ਆਈਏ।
ਹੈਂ? ਗੱਡੀ ਚਾਹੀਦੀ ਆ ਅਗਲੇ ਨੂੰ।
ਆਪਣੀ ਗੱਡੀ ਵੀ ਲਿਆਓ।
ਉਹ ਵੀ ਲੈ ਆਉਣੀ ਬਸ।
ਸਾਨੂੰ ਲਿਆ ਕੇ ਜਾਓ ਕਿਤੇ ਕੋ। ਆਹ।
ਨਾ ਬੈ ਕੇ ਜਿਹੜਾ ਜਿਹੜਾ ਸਮਾਨ ਦਿੱਤਾ ਨਾ ਬੈੱਡਾਂ ਲੱਗਿਆ ਮਗਰੋਂ ਨਾ ਕਾਹੇ ਆਲੀ ਖਲਾਰੇ ਪਾ ਕੇ ਸੁੱਟ ਜਾਂਦਾ।
ਹਾਂ, ਇਹ ਸਾਰੇ ਕੰਮ ਉੱਥੇ ਦੇ ਉੱਥੇ ਖਲੋਤੇ ਆਪਣੇ।
ਕੰਮ ਕਿਹੜੇ ਖਲੋਤੇ ਆ?
ਸਾਰੇ ਹੀ ਖਲੋਤੇ।
ਸਾਰੇ ਬੈਠੇ ਮੰਮੀ, ਕੋਈ ਖਲੋਤਾ ਨਹੀਂ। ਜਦੋਂ ਇਹਨੇ ਕੀਤਾ ਹੀ ਨਹੀਂ, ਖਲੋਤਾ ਕੀ ਆ।
ਨਹੀਂ, ਕੰਮ ਉੱਥੇ ਹੀ, ਉੱਥੇ ਤੇ ਉੱਥੇ ਹੀ ਆ, ਤੇਰੇ ਤੋਂ ਬਗੈਰ ਕੋਈ ਕੰਮ ਨਹੀਂ ਕਰਦਾ।
ਬਸ।
ਇਹਦੇ ਕੋਲੋਂ ਕੋਈ ਪੈਸਾ ਧੇਲਾ ਵੀ ਲਿਆ ਕੇ।
ਇਹਨੂੰ ਆ ਨਾ ਕਰਦੀ ਆ ਧੋਬੀ ਧਾਬੀ ਧੋਬੀ ਘਾਟ ਉੱਥੇ ਲਾ ਕੇ ਕੱਪੜੇ ਕੁਪੜੇ ਧੋ ਲਿਆ ਕਰੂ ਆਪਦੇ ਨਿਬੇੜਨੇ ਤੇ ਇਹਨੇ।
ਹਾਂ, ਕੋਈ ਪੈਸਾ ਕੋਈ ਲਿਆ ਕੇ ਲਿਆਇਆ।
ਅੱਗੇ ਬਾਬਾ ਦਾ ਮੁੰਡਾ ਵੱਡੇ ਵੱਡੇ ਗੱਡੀਆਂ ਤੇ ਘੁੰਮਦਾ, ਆਂਦਾ ਚੱਲ ਇਹ ਵੀ ਸ਼ੌਕ ਹੀ ਆ ਫਲਾਨਾ ਬਾਬਾ ਇਹ ਕਰੀ ਜਾਵੇ। ਮੈਂ ਕਿਹਾ ਬਾਬਾ ਵਿਚਾਰਾ ਵੇਂਦਾ ਨਾ।
ਆਂਦਾ ਆਂਦਾ ਮਾਂ ਪਿਓ ਦੀਆਂ ਤੇ ਸਿਰ ਤੇ ਇੱਛਾ ਲੈਂਦਾ ਵਾ, ਮਾਂ ਪਿਓ ਦੇ ਸਿਰ ਤੇ ਨਹੀਂ ਇੱਛਾ ਲੈਂਦਾ, ਆਪਦੇ ਸਿਰ ਤੇ।
ਮੈਂ ਕਿਹਾ ਆਪਦੇ ਸਿਰ ਤੇ ਹੀ ਆ।
ਅਜੇ ਆਪਦੇ ਸਿਰ ਤੇ ਇੱਛਾ ਲੈਣ ਡਿਆ।
ਐਸ਼ਾਂ ਲੈਂਦੇ ਐਸ਼ਾਂ, ਇਹ ਜ਼ਿੰਦਗੀ ਬੇਬੇ, ਜ਼ਿੰਦਗੀ ਵਾਰ-ਵਾਰ ਆਉਣੀ ਆ, ਨਜ਼ਾਰੇ ਲੋ, ਖੁਸ਼ ਰਹੋ।
ਹਾਂ। ਹਾਂ।
ਮੇਰੇ ਤਾਂ ਕੰਮ ਨੂੰ ਨੀ ਜੀ ਕਰਦਾ।
ਹਾਂ, ਖੁਸ਼ ਰਹੋ।
ਇੱਕ ਵਾਰ ਸਨੋਵਰ ਜਦੋਂ ਆ ਜਾਂਦਾ, ਸਹੀ ਗੱਲ, ਇੰਨੇ ਇੰਨੇ ਕੱਪੜੇ ਦੇ ਕੇ ਮੇਰੇ ਸਾਰੇ ਕੰਮ ਰੁਕ ਜਾਂਦੇ।
ਕੰਮ ਤਾਂ ਕਰਨਾ ਹੀ ਪੈਣਾ।
ਤੂੰ ਨੀ ਕਰਦਾ।
ਤੈਨੂੰ ਵੀ ਕਰਨਾ ਹੀ ਪੈਣਾ, ਤੂੰ ਵੀ ਕਰ।
ਰਾਤ ਦੇ 1 ਵਜੇ ਤੱਕ ਫੋਨ ਚਲਾਉਂਦੇ ਆ, ਤੜਕੇ 10 11 ਵਜੇ ਉੱਠਦੇ ਆ।
ਹਾਂ।
ਉਹ ਚਾਹੀਦੀ ਲੈ ਹੋਰ ਹੈਗੀਆਂ ਬਥੇਰੀਆਂ ਦੋ ਤਿੰਨ ਗੱਡੀਆਂ ਹੋਰ।
ਹਾਂ।
ਇਹ ਹੁਣ ਉਹਨੇ ਕਿਹੜਾ ਇਹੀ ਚਾਹੀਦੀ।
ਇੱਕ ਦੂਜਾ ਜਹਾਜ਼ ਜਿਹਾ ਲੈ ਆਉਣਾ ਸੀ।
ਹਾਂ।
ਕਿਹੜਾ?
ਉਹ ਜਿਹੜਾ ਮਾਊਸ ਕਲਰ ਜਿਹੜਾ ਸੀ, ਉਹ ਕਿਹਦੀ ਗੱਡੀ ਸੀ?
ਡਿਫੈਂਡਰ?
ਹਾਂ।
ਉਹ ਬਾਈ ਦੀ ਆ।
ਉਹ ਤਾਂ ਉਹ ਲੈਣੀ ਆ ਛੱਡਿਆ।
ਤੇ ਤੇਲ ਉੱਥੋਂ ਕਿੰਨੇ ਪਾਉਣਾ ਵਾ, ਇਸ ਤਰ੍ਹਾਂ ਪਾ ਲਾਂਗੇ।
ਤੇ ਬਾਈ ਨੂੰ ਕਹਿਣਾ ਟੈਂਕੀ ਭਰਦੇ, ਇਹਨੂੰ ਡੇਢ ਲੈ ਆਈਏ।
ਮਨਵੀਰ ਵੀ ਪੈਟਰੋਲ ਤੇ ਗੱਡੀ ਲੈ ਆਇਆ।
ਕਿਹੜੀ ਲੈਂਦੀ?
ਪਰ ਕੀ ਉਹ ਗ੍ਰਿੰਜਾ ਕੋਈ ਆਂਦਾ।
ਬੀਬੀ ਨੂੰ ਪਤਾ ਕਿਹੜੀ ਰੰਗ ਕਿਹੜੇ ਨੇ ਲਈ ਜਾ।
ਹੈ?
ਗ੍ਰਿੰਜਾ।
ਗਿੰਜਾ ਆਪਾਂ ਵੀ ਲੈ ਆਉਣੀ, ਆਪਾਂ ਮਰਸਡੀ ਲੈ ਲੈਣੀ ਆਲੀ, ਠੀਕ ਆ ਬਾਈ ਨੂੰ।
ਇਹ ਆਪਣੀ ਆ, ਦੱਸ ਐਵੇਂ ਕਿੱਦਾਂ ਲੈ ਆਉਣੀ ਆ?
ਹਾਂ।
ਜਿਹੜੀ ਘਰੇ ਚੀਜ਼ ਆ ਜਾਏ ਉਹ ਆਪਦੀ ਹੁੰਦੀ ਆ।
ਆਪਣੀ ਠਾਰ ਮਾੜੀ, ਆਪਣੀ ਠਾਰ ਲਿਆਓ।
ਕਿਹੜੀ?
ਠਾਰ।
ਥਾਰ?
ਹਾਂ।
ਥਾਰ ਆਏ ਨਹੀਂ, ਬਸ ਪੰਜਾਂ ਦੇ 100 ਮੰਗਲਵਾਰ ਆਏ ਨਹੀਂ।
ਆਪਾਂ ਤਾਂ ਲਿਆਂਦੀ ਠਾਰ ਪੈਸੇ ਲਾ ਕੇ ਹੈ, ਤੇ ਉਹ ਰਾਮੂ ਦਾ ਫਰੀ ਠਾਰ ਨਿਕਲ ਆਈ।
ਆਹੋ, ਰਾਮੂ ਕਹਿੰਦਾ
ਹੈਂ, ਰਾਮੂ ਰੋਜ਼ ਆਂਦਾ ਮੇਰੀ ਠਾਰ ਨਿਕਲ ਆਈ ਆ।
ਕੱਲ ਆਂਦਾ ਚਾਚੀ ਮੇਰੀ ਕਬੂਤਰੀ ਜਿੱਤ ਗਈ।
ਕਬੂਤਰੀ, ਮੇਰਾ ਕਬੂਤਰੀ ਜਿੱਤ ਗਈ।
ਮੈਂ ਕਿਹਾ ਅੱਛਾ ਫੇਰ? ਆਂਦਾ ਥਾਰ ਜਿੱਤੀ ਆ, ਆਂਦਾ ਮੈਂ ਗੁਰਦੁਆਰੇ ਚੜਾਤੀ।
ਲਓ ਜੀ ਰਾਮੂ, ਇਹ ਰਾਮੂ ਸਾਡਾ ਜਿਹੜਾ ਫੁੱਲ ਆਂਟੀ ਹੁੰਦੀ ਹੁੰਦੀ ਉਹਦਾ ਮੁੰਡਾ ਸੀਗਾ ਤੇ ਐਕਸੀਡੈਂਟ ਹੋ ਗਿਆ ਹੈਗਾ।
ਮੋਗੇ ਗੁਰਦੁਆਰੇ ਆਂਦਾ ਚੜਾਈ ਆ। ਹਾਂ।
ਵਾਹਿਗੁਰੂ ਐਵੇਂ ਤਾਂ ਕਰੇ ਨਾ, ਬਹੁਤ ਜ਼ਿਆਦਾ ਮਾੜਾ ਹੋਇਆ ਐਕਸੀਡੈਂਟ। ਪੀਜੀਆਈ ਦਾਖਲ ਰਿਹਾ 2 ਮਹੀਨੇ ਰਿਹਾ ਮੰਮੀ।
ਮਹੀਨਾ ਡੇਢ ਮਹੀਨਾ ਲੱਗ ਆ।
10 7 ਦਿਨ ਡੀਐਮਸੀ ਬਾਅਦ।
ਡੀਐਮਸੀ ਲਾਇਆ ਤੇ ਚਲ ਸਾਰਿਆਂ ਨੇ ਵਧੀਆ ਸੇਵਾ ਕੀਤੀ, ਸੇਵਾ ਸਾਰਿਆਂ ਨੇ ਪਾਈ ਆ, ਹੁਣ ਵਧੀਆ ਇਲਾਜ ਚੱਲੀ ਜਾਂਦਾ ਵੈਸੇ। ਸੋ ਤਾਂ ਕਰਕੇ ਉਹਦੇ ਦਿਮਾਗ ਤੇ ਸੱਟ ਲੱਗ ਗਈ ਉਹਦੇ, ਤਾਂ ਕਰਕੇ ਥੋੜਾ ਕਹਿ ਕਰ ਰਿਹਾ ਵਾ। ਤੇ ਬਾਕੀ ਲਓ ਵੀ ਮਿੱਤਰੋ,
ਉਹਦਾ 8 ਫੁੱਟ ਦਾ ਵਾ ਹੋ ਗਿਆ ਉਹ ਦਿੱਤਾ ਮੈਨੂੰ ਕੀ ਮੰਮੀ, ਉਹ ਜਿਹੜਾ ਸਨਮਾਨਿਤ ਕੀਤਾ ਜਿਹੜਾ ਉਹਨਾਂ ਨੇ ਜਿਨ੍ਹਾਂ ਤੋਂ ਕਬੂਤਰੀ ਜਿੱਤੀ।
ਕਿੰਨੇ ਆ ਕਬੂਤਰਾਂ ਦਾ ਸ਼ੌਂਕ ਆ ਨਾ ਉਹਨੂੰ ਵਿਚਾਰੇ ਨੂੰ
ਧਿਆਨ ਕਬੂਤਰਾਂ 'ਚ ਉਹਦਾ।
ਬੜੇ ਪਤਾ ਲੈਣ ਆਏ ਸਾਰੇ ਕਬੂਤਰ ਕਬੂਤਰ ਵਾਲੇ ਪਤਾ ਲੈਣ ਆਏ।
ਹੈ।
ਬਹੁਤ ਲੋਕੀ ਪਤਾ ਲੈਣ ਆਉਂਦੇ ਆ। ਬੰਨੋ ਮੰਨ ਗਈ।
ਆਂਦਾ ਮੈਂ 8 ਫੁੱਟ ਦਾ ਚਾਚੀ, ਮੇਰੇ ਨਾਲ ਮੇਰੇ ਜਿੱਦਾਂ ਮੈਂ ਕਿਹਾ ਤੂੰ 8 ਫੁੱਟ ਦਾ।
ਬੰਨੋ ਆਂਦੀ ਆ, ਨੂਰਪੁਰ ਵਾਲੇ ਬੰਦੇ ਬਹੁਤ ਚੰਗੇ ਆ।
ਸਾਡੇ ਪਿੰਡ ਦੇ ਬੰਦੇ ਇਹ ਸਾਡੇ ਸ਼ੁਰੂ ਤੋਂ ਘਰੇ ਰਹਿੰਦੇ ਪਏ।
ਹਾਂ।
ਆਪਾਂ ਕਿੰਨੇ ਚਿਰ ਹੋ ਗਿਆ ਵੀ ਇਹਨਾਂ ਨੂੰ?
26 27 ਸਾਲ।
27 ਸਾਲ ਬਿਹਾਰ ਚੋਂ ਆਏ ਆ ਨਾ, 27 ਸਾਲ ਹੋ ਗਏ ਇਹਨਾਂ ਨੂੰ ਸਾਡੇ ਰਹਿੰਦੇ ਆ। ਬਾਕੀ ਲਓ ਵੀ ਚੈਨਲ ਕਰ ਲਓ ਸਬਸਕ੍ਰਾਈਬ। ਤੇ ਇੱਕ ਵਲੌਗ ਜਿਹੜਾ ਆਪਣਾ ਉੱਥੇ ਦਾ ਬਣਿਆ ਪਿਆ ਵਾ, ਉਹ ਨਾ ਕਲਿੱਪਾਂ ਮੰਗਾਉਣ ਵਾਲੀਆਂ ਵਾ। ਉਹ ਮੈਂ ਮਰਾਈਕਲ ਗਾਰਡਨ ਬਣਾਇਆ, ਮਰਾਈਕਲ ਗਾਰਡਨ ਤੇ ਸ਼ਾਪਿੰਗ ਵਾਲਾ ਵਲੌਗ ਆ, ਉਹ ਤੁਹਾਨੂੰ ਬਾਅਦ ਨੂੰ ਪਾਵਾਂਗੇ।
ਬੜਾ ਸੋਹਣਾ, ਬਹੁਤ ਸੋਹਣਾ ਸੀ, ਗ੍ਰੀਨ ਗ੍ਰੀਨ ਹਨਾ, ਬਹੁਤ ਜ਼ਿਆਦਾ।
ਹਾਂ, ਸੋਹਣਾ ਹੀ ਨਾ, ਉਹ ਤਾਂ ਵਲੌਗ ਵਿਖਾਵਾਂਗੇ। ਮਰਾਈਕਲ ਗਾਰਡਨ ਵੇਖੋ, ਬਹੁਤ ਸੋਹਣਾ ਵਾ ਉਹ ਵਲੌਗ, ਉਹ ਅਗਲਾ ਵਲੌਗ ਪਾਵਾਂਗੇ। ਤੇ ਬਾਕੀ ਸਤਿ ਸ੍ਰੀ ਅਕਾਲ, ਜੁੜੇ ਰਹੋ ਵਲੌਗ।